ਸਵਾਲ ਹੋਰ ਉੱਭਰ ਕੇ ਸਾਹਮਣੇ ਆ ਰਿਹਾ, ਮੈਂ ਅੱਜ ਇੱਥੇ ਧਰਨੇ 'ਚ ਵੀ ਵੇਖਿਆ, ਜੋ ਇੱਥੋਂ ਲੁਧਿਆਣੇ ਤੋਂ ਐਮਪੀ ਆ ਤੇ ਕਾਂਗਰਸ ਦਾ ਪ੍ਰਧਾਨ ਆ, ਉਹ ਉਹਦਾ ਅੱਜ ਇੱਥੇ ਆਉਣਾ ਬਣਦਾ ਸੀ, ਕਿਸਾਨਾਂ ਨਾਲ ਖੜਨਾ ਬਣਦਾ ਸੀ, ਇਸ ਮਸਲੇ ਦੇ ਉੱਪਰ ਸਰਕਾਰ ਨੂੰ ਘੇਰਨਾ ਬਣਦਾ ਸੀ, ਪਰ ਉਹ ਕਿਤੇ ਇਸ ਸਾਰੇ ਮਸਲੇ 'ਚੋਂ ਗੈਰ ਹਾਜ਼ਰ ਆ।
ਆਇਆ ਨਹੀਂ ਇੱਥੇ, ਉਹ ਇੱਥੇ ਆਇਆ ਨਹੀਂ ਧਰਨੇ 'ਚ ਕਾਂਗਰਸ ਦਾ ਪ੍ਰਧਾਨ, ਤੇ ਬੜੀ ਮਾੜੀ ਗੱਲ ਆ ਫਿਰ। ਇਹ ਹਲਕੇ ਤੋਂ ਐਮਪੀ ਚੁਣਿਆ ਲੋਕਾਂ ਨੇ, ਤੇ ਫਿਰ ਇਹ ਲੋਕਾਂ ਨੂੰ ਸੋਚਣਾ ਚਾਹੀਦਾ। ਜੇ ਅੱਜ ਲੋਕਾਂ ਦੀ ਲੜਾਈ ਲੜਨੀ ਕੋਈ ਆ ਰਿਹਾ ਲੀਡਰ, ਤੇ ਉਹਨਾਂ ਨੂੰ ਕੱਲ੍ਹ ਨੂੰ ਪਿੰਡਾਂ 'ਚ ਵੀ ਨਹੀਂ ਆਉਣ ਦੇਣਾ ਚਾਹੀਦਾ ਨਾ। ਜਦੋਂ ਵੋਟਾਂ ਲਈ ਆਉਣਗੇ, ਜਦੋਂ ਆਪ ਦੀ ਲੋੜ ਲਈ ਆਉਣਗੇ। ਇਹੀ ਤਾਂ ਰਾਜਨੀਤਿਕ, ਇਹੋ ਜਿਹੇ ਰਾਜਨੀਤਿਕ ਲੋਕਾਂ ਨੇ ਹੀ ਰਾਜਨੀਤੀ ਦੀ ਜਿਹੜੀ ਪਰਿਭਾਸ਼ਾ ਨੂੰ ਗੰਦਾ ਕਰਤਾ। ਜੇ ਚੰਗੇ ਸਿਆਸਤਦਾਨ ਵੀ ਹੈਗੇ ਆ ਤੇ ਉਹਦੇ ਨਾਲ ਇਹੋ ਜਿਹੇ ਵੀ ਹੈਗੇ ਚੋਰ ਠੱਗ। ਇਹ ਹੁਣ ਧਰਨਾ ਸਰਕਾਰ ਦੇ ਖਿਲਾਫ ਆ। ਹੁਣ ਜੇ ਇੱਥੇ ਸਰਕਾਰ ਦੇ ਖਿਲਾਫ ਆ ਕੇ ਉਹ ਬੋਲੂਗਾ ਤਾਂ ਉਹਦੀਆਂ ਆਪਦੀਆਂ ਪੋਲਾਂ ਖੁੱਲਣਗੀਆਂ, ਉਹਦੀ ਆਪ ਦਾ ਬੱਸਾਂ ਵਾਲਾ ਮਸਲਾ ਖੁੱਲੂਗਾ, ਉਹਦੀਆਂ ਆਪਦੀਆਂ ਠੱਗੀਆਂ ਚੋਰੀਆਂ ਮੂਹਰੇ ਆਉਣਗੀਆਂ ਤੇ ਉਹ ਅੰਦਰ ਜਾਊਗਾ। ਉਹ ਬੋਲ ਨਹੀਂ ਸਕਦਾ, ਉਹਦਾ ਤਾਂ ਮੂੰਹ ਬੰਦ ਕੀਤਾ ਹੈ ਭਗਵੰਤ ਮਾਨ ਨੇ, ਉਹਦੀ ਬਾਂਹ ਮਰੋੜੀ ਹੋਈ ਆ। ਇੱਥੋਂ ਪੰਜ ਜਗਰਾਉਂ ਤੋਂ ਪੰਜ ਕਿਲੋਮੀਟਰ ਦੂਰ ਖੰਡ ਮਿਲ ਜਗਰਾਉਂ ਹੁੰਦੀ ਸੀ, ਪਚਾਨਵੇਂ ਏਕੜ ਜ਼ਮੀਨ ਉਹਦੀ ਸਰਕਾਰ ਨੇ ਐਕਵਾਇਰ ਕਰਕੇ, ਅਕਾਲੀ ਦਲ ਨੇ ਐਕਵਾਇਰ ਕਰਕੇ ਉਹਦੀ ਕਲੋਨੀ ਕੱਟਤੀ। ਤੁਸੀਂ ਉੱਥੇ ਜਾ ਕੇ ਆਓ। ਇਸ ਗੱਲ ਨੂੰ ਮੇਰੇ ਖਿਆਲ 'ਚ ਇਹ ਕੱਟੀ ਆ ਦੋ ਹਜ਼ਾਰ ਅੱਠ ਨੌ ਦੇ ਵਿੱਚ, ਅੱਜ ਪੰਦਰਾਂ ਸਾਲਾਂ ਤੋਂ ਉੱਪਰ ਹੋ ਗਿਆ ਸਮਾਂ, ਪੰਜ ਤੋਂ ਵੱਧ ਘਰ ਨਹੀਂ ਉੱਥੇ ਬਣੇ। ਸਭ ਤੋਂ ਵੱਡੇ ਦੋਸ਼ੀ ਨੇ ਜਿਹੜੇ ਅੱਜ ਮੁਲਕ ਤੇ ਰਾਜ ਕਰਨ ਨੇ ਭਾਜਪਾ ਵਾਲੇ ਜਨਸੰਘੀ, ਦੂਜੇ ਨੰਬਰ ਤੇ ਉਹਨਾਂ ਦੀ ਬੀ ਟੀਮ ਆਮ ਆਦਮੀ ਪਾਰਟੀ। ਜਿਹੜੀਆਂ ਦੋਨੇ ਧਿਰਾਂ ਏ, ਇਹ ਇੱਕੋ ਹੀ ਸਿੱਕੇ ਦੇ ਦੋ ਪਾਸੇ ਆ। ਆਰਐਸਐਸ ਕੇਜਰੀਵਾਲ, ਆਰਐਸਐਸ ਮੋਦੀ ਹੈ। ਕਿਸਾਨਾਂ ਨੂੰ ਕੀ ਦਰਸਾਉਣ ਦੀ ਕੋਸ਼ਿਸ਼ ਕੀਤੀ ਕਿ ਕਿਸਾਨ ਬੰਦੇ ਮਾਰਦੇ ਫਿਰਦੇ ਆ, ਕਿਸਾਨ ਕਾਤਲ ਨੇ। ਤੁਸੀਂ ਕਿਸਾਨਾਂ ਤੇ ਮਜ਼ਦੂਰਾਂ ਦੇ ਕਾਤਲ ਹੋ, ਤੇ ਤੁਸੀਂ ਕਿਸਾਨਾਂ ਨੂੰ ਹਿੰਸਕ ਦਰਸਾਉਣ ਦੀ ਕੋਸ਼ਿਸ਼ ਕੀਤੀ, ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਆਰਐਸਐਸ ਦਾ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਭਗਵੰਤ ਮਾਨ, ਪੰਜਾਂ ਸਾਲਾਂ ਬਾਅਦ, ਸਾਢੇ ਚੌਂ ਸਾਲਾਂ ਬਾਅਦ ਉਸ ਮਾਮਲੇ ਦਾ ਮੁਕੱਦਮਾ ਤਿੰਨ ਸੌ ਸੱਤ ਦਾ ਦਰਜ ਕਰਤਾ ਕਿਸਾਨਾਂ ਤੇ ਕਿਸਾਨ ਆਗੂਆਂ ਤੇ।
ਹੂੰ
ਇੱਥੇ ਸਮਝਣ ਦੀ ਲੋੜ ਹੈ ਕਿ ਪੰਜਾਬ ਦਾ ਜੰਮਿਆ ਹਰੇਕ ਪੰਜਾਬ ਦਾ ਹਿਤੈਸ਼ੀ ਨਹੀਂ ਹੁੰਦਾ।
ਹੂੰ ਹੁਣ ਨਾ ਇੱਕ ਚੋਣ ਹੋ ਕੇ ਹਟੀ ਹੈ ਲੁਧਿਆਣਾ ਪੱਛਮੀ ਦੀ, ਉਹਦੇ ਵਿੱਚ ਹਾਲਾਂਕਿ ਸੱਤਾ ਧਿਰ ਨੇ ਵੀ ਬਹੁਤ ਜ਼ੋਰ ਲਾਇਆ, ਬਾਕੀ ਧਿਰਾਂ ਨੇ ਵੀ ਬਹੁਤ ਜ਼ੋਰ ਲਾਇਆ, ਪਰ ਆਪੋਜੀਸ਼ਨਾਂ ਜਿੰਨੀਆਂ ਵੀ ਹੈਗੀਆਂ ਨੇ ਉਹ ਇਸ ਮਸਲੇ ਨੂੰ ਇੱਕ ਸਿਆਸੀ ਮਸਲੇ ਦੇ ਤੌਰ ਤੇ ਨਹੀਂ ਉਭਾਰ ਸਕੀਆਂ, ਸੱਤਾ ਧਿਰ ਨੂੰ ਨਹੀਂ ਘੇਰ ਸਕੀਆਂ।
ਮੈਂ ਤੋਂ ਮੰਚ ਤੋਂ ਸੰਬੋਧਨ ਹੁੰਦੇ ਨੇ ਗੱਲ ਕਹੀ ਹੈ ਕਿ ਸਿਆਸੀ ਸਰਬ ਪਾਰਟੀ ਮੀਟਿੰਗ ਬੁਲਾ ਕੇ ਇਸ ਗੱਲ ਦੇ ਉੱਤੇ ਸਾਰੇ ਇਕੱਠੇ ਹੋਵੋ। ਇਹ ਪੰਜਾਬ ਦੇ ਲੋਕ ਸਾਡੇ ਨੇ, ਇਹ ਜ਼ਮੀਨ ਸਾਡੀ ਆ। ਕਿਸਾਨ ਆਪਦੀ ਮਾਂ ਵਾਂਗੂ ਪੂਜਾ ਕਰਦਾ ਜ਼ਮੀਨ ਦੀ। ਜਦੋਂ ਖੇਤ ਜਾਂਦਾ ਹੈ ਨਾ ਅੰਮ੍ਰਿਤ ਵੇਲੇ, ਤਾਂ ਉਹ ਮੱਥਾ ਟੇਕ ਕੇ ਮਿੱਟੀ ਮੱਥੇ ਨੂੰ ਲਾ ਕੇ ਵੜਦਾ ਹੈ ਜ਼ਮੀਨ ਦੇ ਵਿੱਚ, ਫਿਰ ਅੰਨ ਉਗਾਉਂਦਾ, ਫਿਰ ਮੁਲਕ ਦਾ ਢਿੱਡ ਭਰਦਾ। ਤੇ ਇਸੇ ਕਿਸਾਨ ਦਾ ਪੁੱਤ ਮੁਲਕ ਨੂੰ ਬਚਾਉਣ ਲਈ ਬਾਰਡਰਾਂ ਤੇ ਸ਼ਹਾਦਤਾਂ ਦਿੰਦਾ ਹੈ, ਔਰ ਇਹਨਾਂ ਨਾਲ ਭਿੜ ਕੇ ਕਦੇ ਵੀ ਜਿੱਤਿਆ ਨਹੀਂ ਜਾ ਸਕਦਾ ਕਿਸਾਨਾਂ ਨਾਲ।
ਪੰਜਾਬ ਨੂੰ ਇੱਕ ਸ਼ਹਿਰੀ ਮਾਡਲ ਦੇਣਾ, ਅਰਬਨ ਸਟੇਟ ਬਿਲਡ ਕਰਨੇ ਨੇ ਪੰਜਾਬ ਦੇ ਵਿੱਚ, ਔਰ ਉਹ ਅਰਬਨ ਸਟੇਟ ਬਣਾਉਣ ਦੇ ਲਈ ਜਿਹੜੀ ਜ਼ਮੀਨ ਅਕਵਾਇਰ ਕਰਨੀ ਹੈ ਕਿਸਾਨਾਂ ਦੀ, ਲੁਧਿਆਣੇ ਜ਼ਿਲ੍ਹੇ ਦਾ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਰਕਬਾ ਅਕਵਾਇਰ ਕਰਨਾ, ਪਰ ਇਹਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ। ਸਰਕਾਰ ਆਪਣਾ ਪੱਖ ਰੱਖ ਰਹੀ ਹੈ, ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸੇ ਨਾਲ ਧੱਕਾ ਨਹੀਂ ਕਰਾਂਗੇ, ਕਿਸਾਨਾਂ ਦੀ ਸਹਿਮਤੀ ਨਾਲ ਜ਼ਮੀਨ ਲਵਾਂਗੇ, ਪਰ ਕਿਸਾਨ ਕਹਿ ਰਹੇ ਆ ਕਿ ਅਕਵਾਇਰ ਕਰਨ ਦਾ ਜਿਹੜਾ ਪਰਪਸ ਹੈ ਇਹ ਸਾਡਾ ਉਜਾੜਾ, ਸਾਡੀਆਂ ਨਸਲਾਂ ਖਤਮ ਹੋ ਜਾਣਗੀਆਂ। ਅੱਜ ਵੱਡੇ ਪੱਧਰ ਤੇ ਜਗਰਾਉਂ ਦੇ ਵਿੱਚ ਇੱਕ ਪ੍ਰੋਟੈਸਟ ਰੱਖਿਆ ਗਿਆ ਤੇ ਪ੍ਰੋਟੈਸਟ ਦੇ ਵਿੱਚ ਸਾਰੀਆਂ ਧਿਰਾਂ ਪਹੁੰਚੀਆਂ, ਸਿਆਸੀ ਧਿਰਾਂ ਵੀ ਪਹੁੰਚੀਆਂ। ਕਮਲਜੀਤ ਸਿੰਘ ਬਰਾੜ ਨੌਜਵਾਨ ਆਗੂ ਸਾਡੇ ਨਾਲ ਨੇ। ਬਰਾੜ ਸਾਹਿਬ, ਇੱਕ ਅਰਬਨ ਸਟੇਟ ਬਿਲਡ ਕਰਨਾ, ਸ਼ਹਿਰੀ ਵਿਕਾਸ ਦਾ ਮਾਡਲ, ਪਿੰਡਾਂ ਨੂੰ ਤਾਂ ਸਰਕਾਰ ਡਿਵੈਲਪਮੈਂਟ ਦਾ ਹਿੱਸਾ ਹੀ ਨਹੀਂ ਮੰਨਦੀ, ਕਹਿੰਦੀ ਜੋ ਡਿਵੈਲਪਮੈਂਟ ਹੈ ਉਹ ਸ਼ਹਿਰੀ ਰਕਬੇ 'ਚ ਹੀ ਆਉਂਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਤੁਹਾਡੀ ਗੱਲ ਕਿ ਸਰਕਾਰ ਦੀ ਨੀਤੀ ਤੇ ਨੀਅਤ ਦੇ ਵਿੱਚ ਬੜਾ ਫਰਕ ਹੈ, ਖੋਟ ਹੈ। ਇੱਥੋਂ ਪੰਜ ਜਗਰਾਉਂ ਤੋਂ ਪੰਜ ਕਿਲੋਮੀਟਰ ਦੂਰ ਖੰਡ ਮਿਲ ਜਗਰਾਉਂ ਹੁੰਦੀ ਸੀ, ਪਚਾਨਵੇਂ ਏਕੜ ਜ਼ਮੀਨ ਉਹਦੀ ਸਰਕਾਰ ਨੇ ਐਕਵਾਇਰ ਕਰਕੇ, ਅਕਾਲੀ ਦਲ ਨੇ ਐਕਵਾਇਰ ਕਰਕੇ ਉਹਦੀ ਕਲੋਨੀ ਕੱਟਤੀ। ਤੁਸੀਂ ਉੱਥੇ ਜਾ ਕੇ ਆਓ। ਇਸ ਗੱਲ ਨੂੰ ਮੇਰੇ ਖਿਆਲ 'ਚ ਇਹ ਕੱਟੀ ਆ ਦੋ ਹਜ਼ਾਰ ਅੱਠ ਨੌ ਦੇ ਵਿੱਚ, ਅੱਜ ਪੰਦਰਾਂ ਸਾਲਾਂ ਤੋਂ ਉੱਪਰ ਹੋ ਗਿਆ ਸਮਾਂ, ਪੰਜ ਤੋਂ ਵੱਧ ਘਰ ਨਹੀਂ ਉੱਥੇ ਬਣੇ। ਲੋਕ ਇੱਥੇ ਨਹੀਂ ਗਏ ਘਰ ਬਣਾਉਣ, ਲੋਕ ਘਰ ਬਣਾਉਣ ਨਹੀਂ ਗਏ ਆਪਦੇ, ਇੱਥੋਂ ਨਿਕਲੇ ਨਹੀਂ। ਇਹ ਸਿਰਫ ਤੇ ਸਿਰਫ ਇੱਕ ਪੰਜਾਬ ਨੂੰ ਦੱਬਣ ਦੀ ਪਾਲਿਸੀ ਹੈ ਸਰਕਾਰ ਦੀ। ਉਹਦੇ 'ਚ ਕੌਣ ਕੌਣ ਨੇ ਇਹ ਨਕਾਬ ਲਹਿਣੇ ਜ਼ਰੂਰੀ ਨੇ। ਸਭ ਤੋਂ ਵੱਡੇ ਦੋਸ਼ੀ ਨੇ ਜਿਹੜੇ ਅੱਜ ਮੁਲਕ ਤੇ ਰਾਜ ਕਰ ਰਹੇ ਨੇ ਭਾਜਪਾ ਵਾਲੇ ਜਨਸੰਘੀ, ਦੂਜੇ ਨੰਬਰ ਤੇ ਉਹਨਾਂ ਦੀ B team Aam Aadmi Party. ਜਿਹੜੀਆਂ ਦੋਨੇ ਧਿਰਾਂ ਏ ਇਹ ਇੱਕੋ ਹੀ ਸਿੱਕੇ ਦੇ ਦੋ ਪਾਸੇ ਆ। ਆਰਐਸਐਸ ਕੇਜਰੀਵਾਲ, ਆਰਐਸਐਸ ਮੋਦੀ ਹੈ, ਤੇ ਇਹ ਹਮੇਸ਼ਾ ਪੰਜਾਬ ਇਹਨਾਂ ਦੇ ਅੱਖਾਂ 'ਚ ਰੜਕਦਾ ਹੈ। ਪੰਜਾਬ ਸੂਰਮਿਆਂ ਯੋਧਿਆਂ ਬਾਗੀਆਂ ਦੀ ਧਰਤੀ ਹੈ। ਇਹ ਗੱਲ ਇਹਨਾਂ ਨੂੰ ਰੜਕਦੀ ਵੀ ਹੈ, ਚੁੱਭਦੀ ਵੀ ਆ। ਹੁਣ ਤੁਸੀਂ ਇੱਕ ਗੱਲ ਦੇਖੋ, ਕਿਸਾਨ ਅੰਦੋਲਨ ਦਾ ਗੁੱਸਾ ਪ੍ਰਧਾਨ ਮੰਤਰੀ ਨੇ ਕਿਵੇਂ ਕੱਢਿਆ ਸੀ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਪੰਜਾਬ ਆਇਆ ਸੀ ਫਿਰੋਜ਼ਪੁਰ, ਰੈਲੀ ਫੇਲ ਹੋ ਗਈ, ਕੁਦਰਤ ਕਹਿਰਵਾਨ ਹੋ ਗਈ, ਲੋਕ ਨਹੀਂ ਆਏ, ਤਾਂ ਉਹ ਰੈਲੀ 'ਚ ਜਾਣ ਦੀ ਬਜਾਏ ਜਾਂਦੇ ਹੋਏ ਏਅਰਪੋਰਟ ਤੇ ਬਿਆਨ ਦੇ ਗਏ ਕਿ ਮੁੱਖ ਮੰਤਰੀ ਨੂੰ ਕਹਿ ਦਿਓ ਕਿ ਤੁਹਾਡਾ ਸ਼ੁਕਰ ਕਰੋ ਵੀ ਪ੍ਰਧਾਨ ਮੰਤਰੀ ਬਚ ਕੇ ਆ ਗਿਆ, ਵੀ ਮੈਂ ਬਚ ਗਿਆ। ਕਿਸਾਨਾਂ ਨੂੰ ਕੀ ਦਰਸਾਉਣ ਦੀ ਕੋਸ਼ਿਸ਼ ਕੀਤੀ ਕਿ ਕਿਸਾਨ ਬੰਦੇ ਮਾਰਦੇ ਫਿਰਦੇ ਆ, ਕਿਸਾਨ ਕਾਤਲ ਨੇ। ਤੁਸੀਂ ਕਿਸਾਨਾਂ ਤੇ ਮਜ਼ਦੂਰਾਂ ਦੇ ਕਾਤਲ ਹੋ, ਤੇ ਤੁਸੀਂ ਕਿਸਾਨਾਂ ਨੂੰ ਹਿੰਸਕ ਦਰਸਾਉਣ ਦੀ ਕੋਸ਼ਿਸ਼ ਕੀਤੀ, ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਧੰਨਵਾਦ ਕਰਦੇ ਹਾਂ ਉਸ ਵੇਲੇ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ, ਜਿਹਨੇ ਕਿਹਾ ਕਿ ਕਿਸਾਨ ਤਾਂ ਤੁਹਾਡੇ ਤੋਂ ਦਸ ਕਿਲੋਮੀਟਰ ਦੂਰ ਸੀ, ਨਾ ਇੱਟ ਮਾਰੀ, ਨਾ ਰੋੜਾ ਮਾਰਿਆ, ਨਾ ਨਾਅਰਾ ਲਾਇਆ, ਨਾ ਝੰਡਾ ਵਿਖਾਇਆ, ਤੁਹਾਡੀ ਜਾਨ ਨੂੰ ਕਿਵੇਂ ਖਤਰਾ ਹੋ ਗਿਆ?
ਤੇ ਉਹੀ ਹੁਣ ਹੁਣ ਉੱਥੇ ਆ ਜਾਓ, ਆਰਐਸਐਸ ਦਾ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਭਗਵੰਤ ਮਾਨ, ਪੰਜਾਂ ਸਾਲਾਂ ਬਾਅਦ, ਸਾਢੇ ਚੌਂ ਸਾਲਾਂ ਬਾਅਦ ਉਸ ਮਾਮਲੇ ਦਾ ਮੁਕੱਦਮਾ ਤਿੰਨ ਸੌ ਸੱਤ ਦਾ ਦਰਜ ਕਰਤਾ ਕਿਸਾਨਾਂ ਤੇ ਕਿਸਾਨ ਆਗੂਆਂ ਤੇ।
ਹੂੰ
ਇੱਥੇ ਸਮਝਣ ਦੀ ਲੋੜ ਹੈ ਕਿ ਪੰਜਾਬ ਦਾ ਜੰਮਿਆ ਹਰੇਕ ਪੰਜਾਬ ਦਾ ਹਿਤੈਸ਼ੀ ਨਹੀਂ ਹੁੰਦਾ।
ਹੂੰ
ਇਹ ਪੁਰਾਤਨ ਜੇ ਆਪਾਂ ਇਤਿਹਾਸ ਤੇ ਝਾਤ ਮਾਰੀਏ, ਸਰਕਾਰ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਅਸੀਂ ਢਿੱਡ ਭਰਨਾ ਜਾਣਦੇ ਹਾਂ, ਢਿੱਡ ਪਾੜਨਾ ਵੀ ਜਾਣਦੇ ਹਾਂ।
ਹੂੰ
ਜੇ ਸਾਡੇ ਚੁੱਲ੍ਹਿਆਂ ਦੀ ਅੱਗ ਬੁਝਾਉਣ ਲਈ ਤੁਸੀਂ ਇਹੋ ਜਿਹੀਆਂ ਕੋਝੀਆਂ ਚਾਲਾਂ ਚੱਲੋਗੇ ਤੇ ਅੱਗ ਤੁਹਾਡੇ ਚੁੱਲ੍ਹਿਆਂ 'ਚ ਵੀ ਨਹੀਂ ਬਲਣ ਦੇਣੀ ਅਸੀਂ।
ਹੁਣ ਨਾ ਇੱਕ ਚੋਣ ਹੋ ਕੇ ਹਟੀ ਲੁਧਿਆਣਾ ਪੱਛਮੀ ਦੀ, ਉਹਦੇ ਵਿੱਚ ਹਾਲਾਂਕਿ ਸੱਤਾ ਧਿਰ ਨੇ ਵੀ ਬਹੁਤ ਜ਼ੋਰ ਲਾਇਆ, ਬਾਕੀ ਧਿਰਾਂ ਨੇ ਵੀ ਬਹੁਤ ਜ਼ੋਰ ਲਾਇਆ, ਪਰ ਆਪੋਜੀਸ਼ਨਾਂ ਜਿੰਨੀਆਂ ਵੀ ਹੈਗੀਆਂ ਨੇ ਉਹ ਇਸ ਮਸਲੇ ਨੂੰ ਇੱਕ ਸਿਆਸੀ ਮਸਲੇ ਦੇ ਤੌਰ ਤੇ ਨਹੀਂ ਉਭਾਰ ਸਕੀਆਂ, ਸੱਤਾ ਧਿਰ ਨੂੰ ਨਹੀਂ ਘੇਰ ਸਕੀਆਂ।
ਦੇਖੋ, ਇਹ ਤਰਾਸਦੀ ਰਹੀ ਆ।
ਹੂੰ
ਜਦੋਂ ਪੰਜਾਬ ਨੂੰ ਲੋੜ ਪਈ ਆ ਤਾਂ ਆਮ ਲੋਕਾਂ ਨੇ, ਪੰਜਾਬੀਆਂ ਨੇ ਖੂਨ ਡੋਲਿਆ।
ਹੂੰ
ਕਿਸੇ ਸਿਆਸਤਦਾਨ ਦਾ ਧੀ ਪੁੱਤ ਸ਼ਹੀਦ ਹੋਇਆ ਦੇਖਿਆ ਅੱਜ ਤੱਕ?
ਹੂੰ
ਮੁਲਕ ਲਈ, ਲੋਕਾਂ ਲਈ ਨਹੀਂ ਹੋਇਆ ਨਾ, ਤੇ ਲੋਕ ਹੀ ਲੜਦੇ ਆਏ ਆ।
ਹੂੰ ਹੂੰ
ਇਹ ਇੱਕ ਤਰਾਸਦੀ ਆ। ਜਿਹੜੇ ਪੰਜਾਬ ਦੇ ਜੰਮੇ ਜਾਏ ਧੀਆਂ ਪੁੱਤਾਂ ਨਾ, ਸਿਆਸਤਦਾਨ ਆ, ਚਾਹੇ ਕਿਸੇ ਸਿਆਸੀ ਧਿਰ ਦਾ ਹੋਵੇ, ਮੈਂ ਉੱਥੋਂ ਮੰਚ ਤੋਂ ਸੰਬੋਧਨ ਹੁੰਦੇ ਨੇ ਇਹ ਗੱਲ ਕਹੀ ਆ ਕਿ ਸਿਆਸੀ ਸਰਬ ਪਾਰਟੀ ਮੀਟਿੰਗ ਬੁਲਾ ਕੇ ਇਸ ਗੱਲ ਦੇ ਉੱਤੇ ਸਾਰੇ ਇਕੱਠੇ ਹੋਵੋ।
ਹੂੰ
ਇਹ ਪੰਜਾਬ ਦੇ ਲੋਕ ਸਾਡੇ ਨੇ, ਇਹ ਜ਼ਮੀਨ ਸਾਡੀ ਆ।
ਹੂੰ ਹੂੰ
ਕਿਸਾਨ ਆਪਦੀ ਮਾਂ ਵਾਂਗੂ ਪੂਜਾ ਕਰਦਾ ਜ਼ਮੀਨ ਦੀ। ਜਦੋਂ ਖੇਤ ਜਾਂਦਾ ਹੈ ਨਾ ਅੰਮ੍ਰਿਤ ਵੇਲੇ, ਤਾਂ ਉਹ ਮੱਥਾ ਟੇਕ ਕੇ ਮਿੱਟੀ ਮੱਥੇ ਨੂੰ ਲਾ ਕੇ ਵੜਦਾ ਹੈ ਜ਼ਮੀਨ ਦੇ ਵਿੱਚ, ਫਿਰ ਅੰਨ ਉਗਾਉਂਦਾ, ਫਿਰ ਮੁਲਕ ਦਾ ਢਿੱਡ ਭਰਦਾ।
ਹੂੰ ਹੂੰ
ਤੇ ਇਸੇ ਕਿਸਾਨ ਦਾ ਪੁੱਤ ਮੁਲਕ ਨੂੰ ਬਚਾਉਣ ਲਈ ਬਾਰਡਰਾਂ ਤੇ ਸ਼ਹਾਦਤਾਂ ਦਿੰਦਾ ਹੈ। ਔਰ ਇਹਨਾਂ ਨਾਲ ਭਿੜ ਕੇ ਕਦੇ ਵੀ ਜਿੱਤਿਆ ਨਹੀਂ ਜਾ ਸਕਦਾ ਕਿਸਾਨਾਂ ਨਾਲ, ਕਿਉਂਕਿ ਇਹ ਕਿਰਤ ਦਾ ਸੁਨੇਹਾ ਦਿੱਤਾ ਬਾਬੇ ਨਾਨਕ ਨੇ।
ਹੂੰ
ਬਾਬੇ ਨਾਨਕ ਦੇ ਪੈਰੋਕਾਰ ਨੇ, ਉਹਦੇ ਸੁਨੇਹੇ ਨੂੰ ਲੁਕਾਈ ਤੱਕ ਲੈ ਕੇ ਜਾ ਰਹੇ ਨੇ।
ਹੂੰ
ਕੋਈ ਠੱਗੀ, ਕੋਈ ਬੇਈਮਾਨੀ ਨਹੀਂ ਹੁੰਦੀ ਕਿਸਾਨੀ ਮਜ਼ਦੂਰੀ ਦੇ ਵਿੱਚ।
ਹੂੰ
ਸੋ ਮਿਹਨਤ ਦੇ ਉੱਤੇ ਡਾਕਾ ਨਾ ਮਾਰੋ। ਹਾਂ, ਜੇ ਕੋਈ ਸਹਿਮਤ ਆ, ਕਿਸੇ ਨੂੰ ਲੋੜ ਹੈ, ਆਪਦੀ ਜ਼ਮੀਨ ਦੇਣੀ ਚਾਹੁੰਦਾ, ਹੁਣ ਵੀ ਵੇਚਦੇ ਆ, ਉਹ ਤੋਂ ਲੈ ਲਓ।
ਇੱਕ ਸਵਾਲ ਹੋਰ ਉੱਭਰ ਕੇ ਸਾਹਮਣੇ ਆ ਰਿਹਾ, ਮੈਂ ਅੱਜ ਇੱਥੇ ਧਰਨੇ 'ਚ ਵੀ ਵੇਖਿਆ, ਜੋ ਇੱਥੋਂ ਲੁਧਿਆਣੇ ਤੋਂ ਐਮਪੀ ਆ ਤੇ ਕਾਂਗਰਸ ਦਾ ਪ੍ਰਧਾਨ ਆ, ਉਹ ਉਹਦਾ ਅੱਜ ਇੱਥੇ ਆਉਣਾ ਬਣਦਾ ਸੀ, ਕਿਸਾਨਾਂ ਨਾਲ ਖੜਨਾ ਬਣਦਾ ਸੀ, ਇਸ ਮਸਲੇ ਦੇ ਉੱਪਰ ਸਰਕਾਰ ਨੂੰ ਘੇਰਨਾ ਬਣਦਾ ਸੀ, ਪਰ ਉਹ ਕਿਤੇ ਇਸ ਸਾਰੇ ਮਸਲੇ 'ਚੋਂ ਗੈਰ ਹਾਜ਼ਰ ਆ।
ਆਇਆ ਨਹੀਂ ਇੱਥੇ, ਉਹ ਇੱਥੇ ਆਇਆ ਨਹੀਂ ਧਰਨੇ 'ਚ ਕਾਂਗਰਸ ਦਾ ਪ੍ਰਧਾਨ, ਤੇ ਬੜੀ ਮਾੜੀ ਗੱਲ ਆ ਫਿਰ।
ਹੂੰ
ਇਹ ਇਹ ਉਹਦਾ ਇਸ ਹਲਕੇ ਤੋਂ ਐਮਪੀ ਚੁਣਿਆ ਲੋਕਾਂ ਨੇ, ਤੇ ਫਿਰ ਇਹ ਲੋਕਾਂ ਨੂੰ ਸੋਚਣਾ ਚਾਹੀਦਾ।
ਹੂੰ ਹੂੰ ਹੂੰ
ਜੇ ਅੱਜ ਲੋਕਾਂ ਦੀ ਲੜਾਈ ਲੜਨੀ ਕੋਈ ਆ ਰਿਹਾ ਲੀਡਰ, ਤੇ ਉਹਨਾਂ ਨੂੰ ਕੱਲ੍ਹ ਨੂੰ ਪਿੰਡਾਂ 'ਚ ਵੀ ਨਹੀਂ ਆਉਣ ਦੇਣਾ ਚਾਹੀਦਾ ਨਾ, ਜਦੋਂ ਵੋਟਾਂ ਲਈ ਆਉਣਗੇ, ਜਦੋਂ ਆਪ ਦੀ ਲੋੜ ਲਈ ਆਉਣਗੇ।
ਹੂੰ
ਇਹੀ ਤਾਂ ਰਾਜਨੀਤਿਕ, ਇਹੋ ਜਿਹੇ ਰਾਜਨੀਤਿਕ ਲੋਕਾਂ ਨੇ ਹੀ ਰਾਜਨੀਤੀ ਦੀ ਜਿਹੜੀ ਪਰਿਭਾਸ਼ਾ ਨੂੰ ਗੰਦਾ ਕਰਤਾ ਹੈ।
ਹੂੰ
ਜੇ ਚੰਗੇ ਸਿਆਸਤਦਾਨ ਵੀ ਹੈਗੇ ਆ ਤੇ ਉਹਦੇ ਨਾਲ ਇਹੋ ਜਿਹੇ ਵੀ ਹੈਗੇ ਚੋਰ ਠੱਗ। ਇਹ ਹੁਣ ਧਰਨਾ ਸਰਕਾਰ ਦੇ ਖਿਲਾਫ ਆ, ਹੁਣ ਜੇ ਇੱਥੇ ਸਰਕਾਰ ਦੇ ਖਿਲਾਫ ਆ ਕੇ ਉਹ ਬੋਲੂਗਾ ਤਾਂ ਉਹਦੀਆਂ ਆਪਦੀਆਂ ਪੋਲਾਂ ਖੁੱਲਣਗੀਆਂ, ਉਹਦੀ ਆਪ ਦਾ ਬੱਸਾਂ ਵਾਲਾ ਮਸਲਾ ਖੁੱਲੂਗਾ, ਉਹਦੀਆਂ ਆਪਦੀਆਂ ਠੱਗੀਆਂ ਚੋਰੀਆਂ ਮੂਹਰੇ ਆਉਣਗੀਆਂ ਤੇ ਉਹ ਅੰਦਰ ਜਾਊਗਾ। ਉਹ ਬੋਲ ਨਹੀਂ ਸਕਦਾ, ਉਹਦਾ ਤਾਂ ਮੂੰਹ ਬੰਦ ਕੀਤਾ ਹੈ ਭਗਵੰਤ ਮਾਨ ਨੇ, ਉਹਦੀ ਬਾਂਹ ਮਰੋੜੀ ਹੋਈ ਆ। ਸੋ ਜੇ ਨਹੀਂ ਆਇਆ ਤਾਂ ਇਸ ਤੋਂ ਮਾੜੀ ਤੇ ਮੰਦਭਾਗੀ ਗੱਲ ਹੋ ਨਹੀਂ ਸਕਦੀ ਕਾਂਗਰਸ ਲਈ ਕਿ ਜਿਹਨੂੰ ਤੁਸੀਂ ਵਾਗਡੋਰ ਸਾਂਭੀ ਬੈਠੇ ਹੋ, ਉਹ ਲੋਕਾਂ ਦੀ ਲੜਾਈ ਲੜਨ ਤੋਂ ਲੁਕਦਾ ਬਚਦਾ ਫਿਰਦਾ ਹੈ, ਆਪਦੀ ਜਾਨ ਬਚਾਉਂਦਾ ਫਿਰਦਾ।
ਅਖੀਰ 'ਚ ਬਰਾੜ ਸਾਹਿਬ, ਕੀ ਦਿਸਦਾ ਤੁਹਾਨੂੰ ਅੱਗੇ ਇਸ ਲੜਾਈ ਨੂੰ ਕਿਹੋ ਜਿਹਾ ਰੂਪ ਦੇਣਾ ਬਣਦਾ?
ਦੇਖੋ, ਦੋ ਤਰ੍ਹਾਂ ਨਾਲ ਲੜੀ ਜਾਣੀ ਆ। ਕਾਨੂੰਨੀ ਲੜਾਈ ਵੀ ਲੜਨੀ ਚਾਹੀਦੀ ਹੈ ਸਾਨੂੰ ਸਾਰਿਆਂ ਨੂੰ ਰਲ ਕੇ, ਤੇ ਉਹ ਤੋਂ ਬਿਨਾਂ ਜਿਹੜੀ ਮੈਨ ਪਾਵਰ ਆ, ਜਿਹੜੀ ਲੋਕਾਈ ਦੀ ਤਾਕਤ ਆ, ਲੋਕਾਂ ਦੀ ਤਾਕਤ ਆ, ਜਦੋਂ ਲੋਕਾਂ ਦੀ ਤਾਕਤ ਇਕੱਠੇ ਹੋ ਕੇ ਲੜਦੀ ਹੈ ਨਾ, ਇਹੀ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਨਾ ਲੋਕਤੰਤਰ 'ਚ ਲੋਕ ਵੱਡੇ ਆ, ਲੈ ਲੋਕ ਹੁਣ ਵੱਡੇ ਹੋਣ ਦਾ ਤੈਨੂੰ ਸਬੂਤ ਦੇਣਗੇ। ਦੋ ਮੁੱਖ ਮੰਤਰੀਆਂ ਦੀ ਗੱਲ ਕਰਨੀ ਬਣਦੀ ਆ, ਦੋਵਾਂ ਦੀ ਤੁਲਨਾ ਕਰਨੀ ਬਣਦੀ ਆ, ਇੱਕ ਪਿਛਲੇ ਦੀ ਤੇ ਇੱਕ ਮੌਜੂਦਾ ਦੀ। ਪਿਛਲੇ ਨੇ ਇਹ ਕਿਹਾ ਸੀ ਵੀ ਮੇਰੇ ਕਿਸਾਨਾਂ ਦੀ ਤੈਨੂੰ ਕੋਈ ਖਤਰਾ ਨਹੀਂ ਸੀ, ਮੈਂ ਆਪਦੇ ਕਿਸਾਨਾਂ ਖਾਤਰ ਲੱਤ ਲਾ ਗਿਆ ਸੀ ਚਰਨਜੀਤ ਚੰਨੀ। ਤੇ ਇੱਕ ਮੌਜੂਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਜਿਹੜਾ ਉਹਨਾਂ ਕਿਸਾਨਾਂ ਤੇ ਚਾਰ ਸਾਲ ਪੁਰਾਣੇ ਮਾਮਲੇ 'ਚ ਪਰਚਾ ਦਰਜ ਕਰੀ ਜਾਂਦਾ। ਇਹ ਗਲ 'ਚ ਢੋਲ ਪਾ ਕੇ ਬਜਾ ਬਜਾ ਕਹਿੰਦਾ ਸੀ ਮੈਂ ਪੰਜਾਬ ਦਾ ਪੁੱਤ ਹਾਂ, ਮੈਂ ਪੰਜਾਬ ਦਾ ਪੁੱਤ ਹਾਂ। ਖੜਾ ਕਿਹਨਾਂ ਨਾਲ? ਦਿਖਾ ਪੰਜਾਬ ਦਾ ਪੁੱਤ ਹੋਣ ਦਾ ਆਪਦਾ ਜਜ਼ਬਾ ਤਾਂ ਕਿ ਸਾਬਤ ਹੋ ਸਕੇ। ਇੱਥੇ ਇਹ ਨਹੀਂ ਹੈਗਾ ਕਿ ਜੇ ਤੂੰ ਪਿੱਛੇ ਗਲਤੀਆਂ ਕੀਤੀਆਂ ਤੇ ਤੈਨੂੰ ਮਾਫ ਨਹੀਂ ਕਰਨਗੇ, ਪੰਜਾਬ ਮਾਫ ਕਰ ਦੇਣਗੇ। ਸਾਡੇ ਤਾਂ ਮੈਂ ਉਹ ਆਗੂ ਵੀ ਦੇਖੇ ਆ, ਕੁਝ ਭਾਜਪਾ ਚਲੇ ਗਏ, ਕਾਂਗਰਸ 'ਚ ਹੁੰਦੇ ਸੀ, ਅੱਜ ਮੈਂ ਤੁਸੀਂ ਕਾਂਗਰਸ ਦੇ ਪ੍ਰਧਾਨ ਦੀ ਗੱਲ ਵੀ ਕਰੀ ਆ। ਇਹ ਉਹੋ ਜਿਹੇ ਬੰਦੇ ਨੇ ਜਿਹੜੇ ਸਿੱਖਾਂ ਦੇ ਘਰੇ ਜੰਮ ਕੇ ਸਿੱਖਾਂ ਵਿਰੁੱਧ ਜ਼ਹਿਰ ਸੁੱਟਦੇ ਆ, ਪਰ ਜਿੱਦਣ ਇਹ ਕਦੇ ਕੋਈ ਬਿਆਨ ਇਹੋ ਜਿਹਾ ਦੇ ਦਿੰਦੇ ਆ ਜਿਹੜਾ ਸਿੱਖਾਂ ਦੇ ਪੱਖ ਦਾ ਹੁੰਦਾ, ਤਾਂ ਸਾਡੇ ਪੰਜਾਬ ਦੇ ਸਿੱਖ ਸਾਰਾ ਭੁੱਲ ਜਾਂਦੇ ਆ, ਉਸ ਬਿਆਨ ਨੂੰ ਚੱਕ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਨ ਲੱਗ ਜਾਂਦੇ। ਮਤਲਬ ਇੰਨੇ ਦਿਆਨਤਦਾਰ ਆ, ਇੰਨੇ ਮਤਲਬ ਦਰਿਆ ਦਿਲ ਨੇ ਪੰਜਾਬੀ ਤੇ ਸਿੱਖ, ਮਾਫ ਕਰ ਦਿੰਦੇ ਆ। ਤੇ ਭਗਵੰਤ ਮਾਨ ਤੈਨੂੰ ਮਾਫ ਕਰ ਦੇਣਗੇ ਲੋਕ। ਅੱਜ ਲੋਕਾਂ ਨਾਲ ਖੜਨ ਦਾ ਵੇਲਾ ਹੈ, ਲੋਕਾਂ ਨਾਲ ਖੜ ਜਾ। ਕੁਰਸੀ ਸਦੀਵੀ ਨਹੀਂ ਹੈਗੀ, ਕੁਰਸੀ ਸਦੀਵੀ ਨਹੀਂ ਹੈਗੀ। ਪਹਿਲਾਂ ਕਿੰਨੇ ਆਏ ਆ, ਗਾਂਹ ਹੋਰ ਆਉਣੇ ਆ। ਕੁਰਸੀ ਬਚਾਉਣ ਦੇ ਚੱਕਰ 'ਚ ਜ਼ਮੀਰ ਨਾ ਮਾਰ, ਕਿਰਦਾਰ ਨਾ ਸਿੱਟ। ਕਿਰਦਾਰ ਬਚਾ ਲਾ, ਜ਼ਮੀਰ ਬਚਾ ਲਾ, ਸਟੈਂਡ ਲੈ ਲਾ, ਦੁਬਾਰਾ ਫਿਰ ਲੋਕ ਅੱਗੇ ਲੈ ਆਉਣਗੇ। ਪਰ ਜੇ ਤੂੰ ਇਸੇ ਤਰ੍ਹਾਂ ਪੰਜਾਬ ਦੇ ਉਹਨਾਂ ਗਦਾਰਾਂ ਦੇ ਨਾਲ ਖੜਾ ਹੈ, ਪੰਜਾਬ ਦੇ ਗਦਾਰਾਂ 'ਚ ਆਪਦਾ ਨਾਂ ਲਿਖਾਏਗਾ, ਤਾਂ ਇਤਿਹਾਸ ਤੈਨੂੰ ਵੀ ਮਾਫ ਨਹੀਂ ਕਰੂਗਾ। ਜੇ ਜੇ ਇਤਿਹਾਸ ਪੁਰਾਣੇ ਗਦਾਰਾਂ ਨੂੰ ਨਹੀਂ ਮਾਫ ਕਰ ਰਿਹਾ, ਜੈਲਦਾਰਾਂ ਨੂੰ ਨਹੀਂ ਮਾਫ ਕਰ ਰਿਹਾ, ਜਿਨ੍ਹਾਂ ਨੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਭਗਤ ਸਿੰਘ ਹੋਰਾਂ ਦੀਆਂ ਮੁਖਬਰੀਆਂ ਕਰਕੇ ਉਹਨਾਂ ਨੂੰ ਵਾਅਦਾ ਮਾਫ ਗਵਾਹ ਬਣ ਬਣ ਕੇ ਉਹਨਾਂ ਨੂੰ ਜੇਲ੍ਹਾਂ 'ਚ ਫਾਂਸੀਆਂ ਕਰਾਈਆਂ ਉਹਨਾਂ ਨੂੰ, ਤਾਂ ਜਦੋਂ ਉਹਨਾਂ ਦਾ ਨਾਂ ਹੈ ਤਾਂ ਉਹਨਾਂ 'ਚ ਨਾਂ ਨਾ ਲਿਖਾ। ਨਾਂ ਲਿਖਾਉਣਾ ਹੈ ਤਾਂ ਮੁਲਕ ਲਈ ਖੜਨ, ਲੜਨ, ਅੜਨ ਵਾਲਿਆਂ 'ਚ ਲਿਖਾਓ। ਇਸ ਤਰ੍ਹਾਂ ਮੌਕੇ ਵਾਰ-ਵਾਰ ਨਹੀਂ ਮਿਲਦੇ, ਇਹ ਕੁਰਸੀ ਵਾਰ-ਵਾਰ ਨਹੀਂ ਮਿਲਣੀ। ਗੁਰਬਾਣੀ 'ਚ ਪੜ੍ਹਦੇ ਆ ਨਾ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਇਹ ਚਾਰ ਦਿਨਾਂ ਦੇ ਪ੍ਰਾਹੁਣੇ ਰਾਜੇ ਆ, ਉਸ ਹਰੀ ਦੇ ਬਰਾਬਰ ਰਾਜਾ ਨਹੀਂ ਕੋਈ। ਉਹਦੀ ਗੱਲ ਮੰਨ ਕੇ ਗੁਰੂ ਵਾਲਾ ਵੱਲ ਮੁੱਖ ਕਰਕੇ ਇਹਨਾਂ ਕਿਰਤੀਆਂ ਦੀ, ਇਹਨਾਂ ਦੇ ਹੱਥਾਂ 'ਚ ਪਏ ਅੱਟਣਾਂ ਦੀ ਲਾਜ ਰੱਖ, ਜਿਹੜੇ ਕਹੀਆਂ ਕਸੀਏ ਚਲਾਉਂਦੇ ਆ, ਜਿਹੜੇ ਹੱਥੀਂ ਕਿਰਤ ਕਰਦੇ ਆ, ਜਿਹੜੇ ਗੁਰੂ ਨਾਨਕ ਦਾ ਉਪਦੇਸ਼ ਲੋਕਾਂ ਤੱਕ ਲੈ ਕੇ ਜਾਂਦੇ ਆ। ਸੋ ਅੱਜ ਮੌਕਾ ਹੈ, ਇਸ ਤੋਂ ਬਾਅਦ ਮੌਕਾ ਨਹੀਂ ਮਿਲਣਾ ਭਗਵੰਤ ਮਾਨ ਤੈਨੂੰ। ਤੂੰ ਦੇਖ, ਤੂੰ ਸੁਣ ਰਿਹਾ ਸੀ ਸਾਡੇ ਬਾਬੇ ਬਾਰੇ ਬੈਠਾ ਬੋਲ ਰਿਹਾ ਸੀ, ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਨਾਂ ਨਹੀਂ ਪਤਾ ਜਿਸ ਬੰਦੇ ਨੂੰ, ਉਸ ਬੰਦੇ ਨੂੰ ਲੋਕਾਂ ਨੇ ਵੋਟਾਂ ਪਾਤੀਆਂ ਲੁਧਿਆਣੇ ਦਿਆਂ ਨੇ ਯਾਰ, ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਨਾਂ ਹੀ ਨਹੀਂ ਜਾਣਦਾ।
ਹੂੰ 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 ਨਾ ਹੀ ਤੱਕ ਨਹੀਂ ਜਾਣਦਾ
ਜਿਹੜੇ ਸਾਵਰਕਰ ਦੇ ਚੇਲੇ ਆ ਨਾ, ਉਹ ਬਾਬੇ ਸਰਾਭੇ ਨੂੰ ਕਿੱਥੋਂ ਜਾਣਨਗੇ?
ਜੀ।
ਉਹ ਤਾਂ ਗਦਾਰੀ ਦਾ, ਉਹਨਾਂ ਦੇ ਖੂਨ ਦੇ ਵਿੱਚ ਗਦਾਰੀ ਆ, ਉਹ ਗਦਾਰਾਂ ਦੇ ਸਾਥੀ ਆ।
ਬਿਲਕੁਲ
ਸੋ ਪ੍ਰਮਾਤਮਾ ਮਿਹਰ ਰੱਖੇ ਪੰਜਾਬ ਦੇ ਲੋਕਾਂ ਨੂੰ। ਨਿੱਤ ਮੁਹਿੰਮਾਂ ਲੜਦੇ ਆਏ ਆ, ਨੰਗੇ ਧੜ ਹੋ ਕੇ ਲੜਦੇ ਆਏ ਆ, ਅੱਗੇ ਵੀ ਕਿਸਾਨਾਂ ਦੀ ਖਾਤਰ ਖੜੇ ਆ, ਪਰਿਵਾਰ ਸਮੇਤ ਮਹਾਰਾਜ ਦੀ ਕਿਰਪਾ ਨਾਲ ਹੁਣ ਵੀ ਖੜਾਂਗੇ।
ਜੀ। ਧੰਨਵਾਦ ਬਰਾੜ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।